ਸਾਰੇ ਵੀਰਾਂ ਨੂੰ YouTube channel ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਰ ਜੀ, ਵੀਡੀਓ ਐਂਡ ਤੱਕ ਵੇਖਿਆ ਜੇ, ਬਹੁਤ ਸਮਾਨ ਇਹਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲੇਗਾ। ਆ ਇੱਕੇ ਵੀਰ ਕੋਲ ਸੰਦ ਵਿਕਾਊ ਜੇ ਤੇ ਇਹ ਵੀਰ ਦਾ ਕੱਲੇ ਕੱਲੀ ਮਤਲਬ ਵੀ ਆਪਾਂ ਉਹਨੇ ਵੀਰ ਨੇ ਫੋਟੋ ਪਾਈ ਤੇ ਉੱਤੇ ਨੰਬਰ ਲਾਇਆ ਜੇ। ਕਰ ਲਓ ਇਹਨਾਂ ਵੀਰ ਨਾਲ ਸੰਪਰਕ। ਏਰੀਆ ਬਾਘਾ ਪੁਰਾਣਾ, ਥਰਾਜ ਪਿੰਡ ਵੀਰ ਦਾ। ਕੱਲੀ ਕੱਲੀ ਚੀਜ਼ ਪਾਈ ਏ ਵੀਰ ਨੇ ਤੇ ਇਹ ਵੱਖ-ਵੱਖ ਘਰਾਂ ਦੀਆਂ ਫੋਟੋਆਂ ਜੇ ਵੀਰ ਜੀ, ਮੈਂ ਨਾਲ ਦੀ ਨਾਲ ਤੁਹਾਨੂੰ ਦੱਸਿਆ ਜਾਵਾਂਗਾ। ਤੇ ਇੱਕ ਵੀਰ ਜੀ, ਚੈਨਲ ਨੂੰ ਜਿਹੜੇ ਵੀਰ ਨੇ ਸਬਸਕ੍ਰਾਈਬ ਨਹੀਂ ਕੀਤਾ, ਕਰ ਲਓ, ਬੈਲ ਆਈਕਨ ਵਾਲੀ ਘੰਟੀ ਨੱਪ ਦਿਓ ਮੇਰਾ ਵੀਰ, ਆਉਣ ਵਾਲੀਆਂ ਵੀਡੀਓ, ਹਰ ਰੋਜ਼ ਆਪਾਂ ਵੀਡੀਓ ਪਾਉਣੇ, ਨਵੀਆਂ ਤੋਂ ਨਵੀਆਂ ਤੁਹਾਡੇ ਤੱਕ ਪਹੁੰਚ ਸਕਣ। ਤੇ ਚੈਨਲ ਨੂੰ ਸਪੋਰਟ ਕਰੋ। ਤੇ ਜੇ ਕਿਸੇ ਵੀਰ ਨੇ ਬਿਲਕੁਲ ਫ੍ਰੀ ਵਿੱਚ ਐਡ ਕਰਵਾਉਣੀ ਹੈ, ਪੰਜ ਤੋਂ ਸੱਤ ਫੋਟੋਆਂ ਪਾਓ 703984000 ਤੇ। ਅੱਗੇ ਵੀਰ ਜੀ ਆਪਾਂ ਲੈ ਕੇ ਆ ਗਏ ਤੁਹਾਡੇ ਕੋਲ ਬਿਨਾਂ ਜਿੱਕ ਤੋਂ ਟਰਾਲਾ, ਓ ਸੌਰੀ, ਹਾਂ, ਜਿੱਕ ਵਾਲਾ, ਜਿੱਕ ਵਾਲਾ ਟਰਾਲਾ ਵੀਰ ਜੀ, ਹੈਵੀ ਟਰਾਲਾ ਬਹੁਤ ਸੋਹਣਾ ਭਰਿਆ ਬਣਿਆ ਹੈ ਤੇ ਏਰੀਆ ਹੈਗਾ ਜੀ ਅੰਮ੍ਰਿਤਸਰ ਸਾਹਿਬ। ਤੇ ਇਹ ਵੀਰ ਜੀ ਸੇਲ ਦਾ ਮਾਲ ਲੱਗਾ, 16/7 ਦਾ ਵਿਕਾਊ ਜੇ। ਬਲਵਿੰਦਰ ਸਿੰਘ ਵੀਰ ਦਾ ਨੰਬਰ ਉੱਪਰ ਹੈ ਸਕਰੀਨ ਤੇ, ਤੇ ਤੁਸੀਂ ਵੀਰ ਨੂੰ ਪੂਰੀ ਜਾਣਕਾਰੀ ਪੁੱਛ ਸਕਦੇ ਜੇ। ਅੱਗੇ ਆ ਗਿਆ ਜੀ ਏਰੀਆ ਪੱਟੀ ਮਾਝਾ। ਇਹ ਵੀ ਟਰਾਲਾ ਵੀਰ ਜੀ 16/7 ਦਾ ਜੇ, ਇਹ ਬਿਨਾਂ ਜਿੱਕ ਤੋਂ ਜੇ, weight 30 quintal ਤੋਂ ਬਾਹਰ ਜੇ ਤੇ ਵੀਰ ਦਾ ਨੰਬਰ ਸਕਰੀਨ ਤੇ, ਸੰਪਰਕ ਕਰ ਲਓ। ਆ ਵੀਰ ਜੀ, 855 ਟਰੈਕਟਰ ਵਿਕਾਊ ਆ ਗਿਆ ਹੈ, ਵੀਰ ਦਾ ਨੰਬਰ ਉੱਤੇ ਆ। 2006 ਮਾਡਲ, ਬਰਨਾਲਾ ਏਰੀਆ, 3,20,000 ਰੇਟ, ਪੰਜਾਬ ਨੰਬਰ, ਕੋਕਾ ਪੀਸ ਟਰੈਕਟਰ, ਭਾਵੇਂ ਵਾਹ ਕੇ ਚੈੱਕ ਕਰ ਲਓ, ਬਿਲਕੁਲ ਓਕੇ ਟਰੈਕਟਰ ਆ। ਤੇ ਵੀਰ ਜੀ, ਬਾਕੀ ਪਾਏ ਹੋਏ ਰੇਟ ਨਹੀਂ ਲਏ ਜਾਂਦੇ, ਫਿਕਸ ਹੋ ਜਾਂਦੇ ਨੇ, ਵੀਰਾਂ ਨਾਲ ਫੋਨ ਤੇ ਸੰਪਰਕ ਕਰ ਲਓ। ਤੇ 70389 84000 ਤੇ ਫੋਟੋਆਂ ਪੰਜ ਤੋਂ ਸੱਤ ਪਾਇਆ ਕਰੋ, ਪੂਰੀ ਡਿਟੇਲ ਦਿਆ ਕਰੋ, ਉਸੇ ਟਾਈਮ ਤੁਹਾਡੀ ਬਿਲਕੁਲ ਫ੍ਰੀ ਵਿੱਚ ਐਡ ਲੰਘਾ ਦਿੱਤੀ ਜਾਵੇ ਕਰੇਗੀ। ਅੱਗੇ ਵੀ ਆਪਾਂ ਵੀਰ ਜੀ ਹਰ ਰੋਜ਼ ਵੀਡੀਓ ਪਾਉਣੇ ਆ। ਧੰਨਵਾਦ, ਸਤਿ ਸ੍ਰੀ ਅਕਾਲ।